ਇੱਕ ਸਾਖੀ ਆਉਂਦੀ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀ, ਚਿੱਟ ਕਪੜੀਏ ਦੇ ਸਾਖੀ। ਇੱਕ ਸਿੱਖ ਮਹਾਰਾਜ ਦੇ ਦਰਬਾਰ 'ਚ ਆਇਆ daswandh ਲੈ ਕੇ, ਚੰਗੀ ਚੋਖੀ ਮਾਇਆ ਸੀ। ਜਦੋਂ ਉਹਨੇ ਮਹਾਰਾਜ ਦੇ ਚਰਨਾਂ 'ਚ ਰੱਖੀ ਤੇ ਮਹਾਰਾਜ ਮੁਸਕਰਾ ਪਏ। ਕਹਿੰਦੇ, ਉਹ ਭਾਈ ਕਿੱਥੋਂ ਆਏ ਆ? ਕਹਿੰਦੇ, ਜੀ ਫਲਾਣੇ ਪਿੰਡ ਤੋਂ ਆਏ। ਤੇਰੇ ਨਗਰ ਦੇ ਵਿੱਚ ਤੈਨੂੰ ਕੋਈ ਲੋੜਵੰਦ ਨਜ਼ਰ ਨਹੀਂ ਆਇਆ? ਜੀ ਬੜੇ ਲੋੜਵੰਦ ਨੇ। ਫਿਰ ਤੂੰ ਐਡੀ ਦੂਰ ਇੱਥੇ ਮੈਨੂੰ ਆਪਣਾ daswandh ਦੇਣ ਲਈ ਆਇਆ? ਸਾਹਿਬ ਕਹਿਣ ਲੱਗੇ, ਕਹਿੰਦੇ ਫਿਰ ਤੂੰ ਇੱਥੇ? ਕਹਿੰਦੇ ਮਹਾਰਾਜ ਮੇਰੇ ਮਨ ਦੀ ਭਾਵਨਾ ਸੀ ਕਿ ਤੁਹਾਡੇ ਚਰਨਾਂ ਵਿੱਚ ਮੈਂ ਅਰਪਿਤ ਕਰਾਂ। ਕਹਿੰਦੇ ਪਿਆਰਿਆ, ਜੇ ਕਿਸੇ ਲੋੜਵੰਦ ਨੂੰ ਤੂੰ ਦੇ ਕੇ ਉਹਦੀ ਅਸੀਸ ਲੈ ਲੈਂਦਾ ਤੇ ਆ ਜਿਹੜੀ ਹੁਣ ਮਾਇਆ ਆਈ ਨਾ ਮੇਰੇ ਕੋਲ, ਕਹਿੰਦੇ ਤੇਰੀ ਮਾਇਆ ਤਾਂ ਕਦੋਂ ਦੀ ਮੇਰੇ ਕੋਲ ਪਹੁੰਚ ਜਾਂਦੀ, ਇਸ ਤੋਂ ਪਹਿਲੇ ਪਹੁੰਚ ਜਾਂਦੀ। ਕਹਿੰਦੇ ਹੁਣ ਇੱਕ ਕੰਮ ਕਰ, ਫਲਾਣੀ ਥਾਂ ਤੇ ਜਾ, ਤਲਾਬ ਹੈ ਕੋਲ, ਇੱਕ ਪੇੜ ਹੈ, ਪੇੜ ਦੇ ਨਾਲ ਇੱਕ ਘੋੜਾ ਬੰਨਿਆ, ਇੱਕ ਸਿੱਖ ਉੱਥੇ ਬੈਠੇ, ਇਹ ਸਾਰੀ ਮਾਇਆ ਆਪਣੀ daswandh ਦੀ ਜਾ ਕੇ ਉਹਨੂੰ ਦੇ ਆ, ਸਾਰੀ daswandh ਦੀ ਮਾਇਆ ਉਹਦੀ ਝੋਲੀ 'ਚ ਪਾ। ਜੀ ਪਾਤਸ਼ਾਹ ਸੱਤ ਹੈ। ਹੁਣ ਸਾਧ ਸੰਗਤ ਜਦੋਂ ਉਹ ਤੁਰਿਆ, ਜਦੋਂ ਪਹੁੰਚਿਆ ਨਿਸ਼ਾਨੀ ਵਾਲੀ ਥਾਂ ਤੇ, ਉਹਨੇ ਦੇਖਿਆ ਬਈ ਘੋੜਾ ਬੰਨਿਆ, ਸਿੱਖ ਬੈਠਾ, ਔਰ ਸਿੱਖ ਦੇ ਕੱਪੜੇ ਬੜੇ ਸ਼ਾਨਦਾਰ, ਬੜੇ ਸੋਹਣੇ ਬਸਤਰ ਪਾਏ ਹੋਏ ਨੇ। ਉਹ ਸੋਚਣ ਲੱਗਾ, ਕਹਿੰਦੇ ਮਹਾਰਾਜ ਨੇ ਇਹਨੂੰ ਦੇਣ ਲਈ ਕਿਹਾ, ਐਡੇ ਸੋਹਣੇ ਬਸਤਰ ਪਾਇਆ, ਚੰਗਾ ਇਹਦਾ ਵੇਸ਼ ਭੂਸ਼ਾ ਹੈ, ਵੀ ਇਹ ਤਾਂ ਰਜਿਆ ਲੱਗਦਾ, ਰਜਿਆ ਲੱਗਦਾ, ਮੈਂ daswandh ਇਹਨੂੰ ਦਿਆਂ। ਹਾਲੇ ਥੋੜਾ ਜਿਹਾ ਪਿੱਛੇ ਸੀ ਤੇ ਸਿੱਖ ਨਾ ਆਪਣੇ ਘੋੜੇ ਨਾਲ ਗੱਲ ਕਰ ਰਿਹਾ। ਉਹ ਕਹਿੰਦਾ, ਭਾਈ ਹੁਣ ਦੱਸ ਮੈਂ ਕੀ ਕਰਾਂ, ਜੇ ਤੂੰ ਦੋ ਦਿਨ ਦਾ ਭੁੱਖਾ ਹੈ ਤੇ ਦੋ ਦਿਨ ਦਾ ਮੈਂ ਵੀ ਭੁੱਖਾ ਵਾਂ। ਆਖੋ ਸਤਨਾਮ। ਜੇ ਤੂੰ ਦੋ ਦਿਨ ਦਾ ਭੁੱਖਾ ਹੈ ਤੇ ਦੋ ਦਿਨ ਦਾ ਮੈਂ ਵੀ ਭੁੱਖਾ। ਮਜਬੂਰੀ ਹੈ, ਹੁਣ ਕਿਤੋਂ ਕੋਈ ਜੁਗਾੜ ਕਰਦੇ ਆ ਤੇ ਫਿਰ ਆਪਸ 'ਚ ਸਾਧ ਸੰਗਤ ਉਹ ਸਿੱਖ ਉਹ ਘੋੜੇ ਦੇ ਨਾਲ, ਆਪਣੇ ਪਿਆਰ ਵਾਲੇ ਘੋੜੇ ਦੇ ਨਾਲ ਗੱਲਾਂ ਕਰਦਾ। ਹੁਣ ਜਦੋਂ ਉਹਨੇ ਇੰਨੀ ਗੱਲ ਸੁਣੀ ਕਿ ਵੀ ਦੋ ਦਿਨ ਦਾ ਇਹਨੇ ਕੁਝ ਖਾਧਾ ਹੀ ਨਹੀਂ, ਬਸਤਰ ਏਡੇ ਵਧੀਆ ਪਾਏ ਨੇ। ਕਈ ਵਾਰੀ ਸਾਧ ਸੰਗਤ ਆ ਆ ਆ ਚਿੱਟ ਕਪੜੀਏ, ਹੁਣ ਲੋੜ ਹੈ ਉਹਨੂੰ ਪਰ ਹੱਥ ਨਹੀਂ ਅੜ ਸਕਦਾ। ਆਖੋ ਸਤਨਾਮ। ਹੱਥ ਨਹੀਂ ਅੜ ਸਕਦਾ, ਔਖਾ। ਤੇ ਤੁਹਾਨੂੰ ਪਤਾ ਲੱਗ ਜਾਏ ਨਾ ਕਿ ਯਾਰ ਅੰਦਰੋਂ ਬੜਾ ਹਿਲਿਆ ਹੋਇਆ ਔਰ ਬਹੁਤ ਜ਼ਿਆਦਾ ਹੁਣ ਇਹਨੂੰ ਲੋੜ ਹੈਗੀ ਹੈ, ਤੇ ਜਾ ਕੇ ਫਿਰ ਉਹਦੀ ਮਦਦ ਕਰੋ। ਕੋਈ ਨਹੀਂ, ਉਹਨੇ ਸਾਧ ਸੰਗਤ ਜਦੋਂ ਸਾਰੀ ਗੱਲ ਸੁਣੀ ਤੇ ਸਿੱਖ ਦੇ ਕੋਲ ਆ ਗਿਆ। ਕਹਿਣ ਲੱਗਾ ਜੀ ਮੈਨੂੰ ਸਤਿਗੁਰਾਂ ਨੇ ਭੇਜਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਜਦੋਂ ਸਿੱਖ ਨੇ ਮਹਾਰਾਜ ਦਾ ਨਾਮ ਸੁਣਿਆ, ਉਹਦੇ ਚਰਨਾਂ 'ਚ ਨਮਸਕਾਰ ਕੀਤੀ ਸਿੱਖ ਦੇ। ਕਹਿੰਦੇ ਆਪ ਜੀ ਨੂੰ ਇੱਥੇ ਭੇਜਿਆ? ਕਹਿੰਦੇ ਜੀ ਆਪ ਜੀਆਂ ਵਾਸਤੇ ਹੀ ਭੇਜਿਆ। ਮੇਰੇ ਵਾਸਤੇ ਜੀ? ਕਹਿੰਦੇ ਇਹ ਕੁਝ daswandh ਮਹਾਰਾਜ ਨੇ ਆਪ ਜੀਆਂ ਨੂੰ ਦੇਣ ਵਾਸਤੇ ਕਿਹਾ, ਇਹ ਸਤਿਗੁਰਾਂ ਨੇ ਮਾਇਆ ਤੁਹਾਡੇ ਵਾਸਤੇ ਭੇਜੀ ਹੈ। ਦੇਖੋ ਇਹ ਵੀ ਬੜਾ ਵੱਡਾ ਗੁਣ ਜੇ। ਇਹ ਨਹੀਂ ਦਰਸਾਇਆ ਕਿ ਮੇਰੀ ਮਾਇਆ ਮੈਂ ਦੇ ਰਿਹਾ, ਕਿ ਆ ਮੇਰੀ ਮਾਇਆ ਹੈ ਜੀ, ਮੈਂ ਮਹਾਰਾਜ ਨੂੰ ਦਿੱਤੀ, ਮਹਾਰਾਜ ਕਹਿੰਦੇ ਉਧਰ ਤੇ ਨਾ, ਮਹਾਰਾਜ ਨੇ ਤੁਹਾਡੇ ਵਾਸਤੇ ਭੇਜੀ, ਵਿੱਚੋਂ ਮੈਂ ਕੱਢ ਹੀ ਨਹੀਂ, ਵਿੱਚੋਂ ਮੈਂ ਦਾ ਖਾਨਾ ਹੀ ਕੱਢਤਾ, ਮਹਾਰਾਜ ਨੂੰ ਅੱਗੇ ਪਾ ਦਿੱਤਾ ਕਿ ਮਹਾਰਾਜ ਨੇ ਤੁਹਾਡੇ ਵਾਸਤੇ ਮਾਇਆ ਪਾਤਸ਼ਾਹ ਨੇ ਭੇਜੀ। ਹਾਂਜੀ, ਨਿਸ਼ਾਨੀ ਦੱਸ ਕੇ ਭੇਜੀ ਕਿ ਬਈ ਇੱਥੇ ਸਾਡਾ ਸਿੱਖ ਹੋਏਗਾ ਇਦਾਂ। ਕਹਿੰਦੇ ਆ ਮਹਾਰਾਜ ਨੇ ਭੇਜੀ ਹੈ ਤੇ ਤੁਸੀਂ ਇਹ ਮਾਇਆ ਸਾਂਭ ਲਓ। ਕਹਿੰਦੇ ਤੁਸੀਂ ਮਹਾਰਾਜ ਦਾ ਨਾਮ ਲੈ ਰਹੇ ਹੋ ਤੇ ਮੈਂ ਸਵੀਕਾਰ ਕਰ ਰਿਹਾ, ਜੇ ਮਹਾਰਾਜ ਦਾ ਨਾਮ ਨਾ ਲੈਂਦੇ ਤੇ ਮੈਂ ਕਦੇ ਸਵੀਕਾਰ ਨਾ ਕਰਦਾ। ਆਖੋ ਸਤਨਾਮ। ਦੇਣ ਵਾਲਾ ਵੀ ਮੈਂ ਤੋਂ ਰਹਿਤ ਤੇ ਲੈਣ ਵਾਲਾ ਵੀ ਸਾਧ ਸੰਗਤ ਮੈਂ ਤੋਂ ਰਹਿਤ, ਉਹ ਲਾਲਚ ਤੋਂ ਰਹਿਤ, ਉਹਨੂੰ ਲਾਲਚ ਨਹੀਂ। ਕਹਿੰਦੇ ਜੇ ਤੁਸੀਂ ਸਤਿਗੁਰਾਂ ਦਾ ਨਾਮ ਲੈ ਰਹੇ ਹੋ ਤੇ ਮੈਂ ਲੈ ਲੈਣਾ ਮਹਾਰਾਜ ਦੀ ਅਸੀਸ, ਜੇ ਮਹਾਰਾਜ ਦਾ ਨਾਮ ਨਾ ਲੈਂਦੇ ਤੇ ਮੈਂ ਕਦੇ ਨਾ ਲੈਂਦਾ। ਸੰਤੋਖ ਲੈਣ ਵਾਲੇ 'ਚ ਸੰਤੋਖ। ਮਾਇਆ ਆਉਂਦੀ ਹੋਵੇ ਆਣ ਦੇ, ਆਣ ਦੇ, ਆਣ ਦੇ, ਆਣ ਦੇ, ਪਈ ਹੋਈ ਹੈ ਹੋਰ ਆਣ ਦੇ, ਉਧਰੋਂ ਵੀ ਆਣ ਦੇ, ਇਧਰੋਂ ਵੀ ਆਣ ਦੇ। ਸੰਤੋਖ ਹੈ ਹੀ, ਰੱਜ ਹੈ ਹੀ। ਮੈਂ ਇੱਕ ਗੱਲ ਕਹਿੰਦਾ, ਜਿੱਥੇ ਰੱਜ ਹੋਵੇ ਨਾ ਗੁਰੂ ਨਾਨਕ ਦੀ ਅਸੀਸ ਔਰ ਬਰਕਤਾਂ ਉੱਥੇ ਟਿਕਦੀਆਂ ਨੇ, ਉੱਥੇ ਟਿਕਦੀਆਂ ਨੇ ਜਿੱਥੇ ਰੱਜ ਹੁੰਦਾ। ਜਿੱਥੇ ਰੱਜ ਨਹੀਂ ਫਿਰ ਉੱਥੇ ਜਿੰਨੀ ਮਰਜ਼ੀ ਮਾਇਆ ਆ ਜੇ ਟਿਕਦੀ ਨਹੀਂ ਜੀ। ਆ ਕਈਆਂ ਦੇ ਮੈਂ ਕਹਿੰਦੇ ਸੁਣਿਆ, ਕਹਿੰਦੇ ਜੀ ਇੰਨਾ ਕਮਾਨੇ ਆ ਟਿਕਦੀ ਨਹੀਂ ਮਾਇਆ, ਇੰਨਾ ਕਮਾਨੇ ਆ ਟਿਕਦੀ ਨਹੀਂ, ਆਂਦੀ ਹੈ ਜਾਂਦੀ, ਆਂਦੀ ਹੈ ਜਾਂਦੀ। ਰੱਜ ਜੋ ਨਹੀਂ, ਰੱਜ ਜੋ ਨਹੀਂ। ਜਿੱਥੇ ਹੋਰ ਹੋਰ ਦੀ ਤ੍ਰਿਸ਼ਨਾ ਹੋਏਗੀ ਨਹੀਂ ਟਿਕਦੀ ਮਾਇਆ। ਰੱਜ ਉੱਥੇ ਸਾਧ ਸੰਗਤ ਖਰਚੇ ਵੀ ਅਨਾਪ ਸ਼ਨਾਪ ਨਹੀਂ ਆਉਂਦੇ, ਮਹਾਰਾਜ ਪਾਉਂਦੇ ਹੀ ਨਹੀਂ ਖਰਚੇ, ਪੈਂਦੇ ਹੀ ਨਹੀਂ ਜੀ ਖਰਚੇ ਬਹੁਤੇ, ਵੱਡੇ ਖਰਚੇ ਵੀ ਛੋਟੇ ਹੋ ਕੇ ਨਿਕਲ ਜਾਂਦੇ ਨੇ ਜਿੱਥੇ ਰੱਜ ਹੈ। ਆਖੋ ਸਤਨਾਮ।
ਮਨ ਪ੍ਰਸੰਨ ਹੋ ਗਿਆ ਉਹ ਸਿੱਖ ਦਾ, ਲੈਣ ਵਾਲੇ ਦਾ ਵੀ ਦੇਣ ਵਾਲੇ ਦਾ। ਲੈਣ ਵਾਲੇ ਦਾ ਇਸ ਕਰਕੇ ਪ੍ਰਸੰਨ ਹੋਇਆ ਕਿ ਮੇਰੇ ਬਾਜਾਂ ਵਾਲੇ ਨੇ ਮੈਨੂੰ ਧਿਆਨ 'ਚ ਰੱਖਿਆ, ਆਖੋ ਸਤਨਾਮ। ਦੇਣ ਵਾਲੇ ਦਾ ਇਸ ਕਰਕੇ ਪ੍ਰਸੰਨ ਮਨ ਹੋਇਆ ਕਿ ਖਾਤੇ ਪੈ ਗਏ ਵੀ ਵਾਕਈ ਕਿਸੇ ਲੋੜਵੰਦ ਦੀ ਲੋੜ ਪੂਰੀ ਹੋਈ ਆ, ਆਖੋ ਸਤਨਾਮ। ਤੇ ਮਹਾਰਾਜ ਕੀ ਬਖਸ਼ਿਸ਼ ਕਰ ਰਹੇ? ਕਹਿੰਦੇ ਦੇਣ ਦਾ ਸੁਭਾਅ ਰੱਖ, ਦੇਣ। ਜੇ ਪੰਜ ਹਜ਼ਾਰ ਵੀ ਕਮਾਇਆ ਈ, ਪੰਜ ਸੌ ਕੱਢ ਦੇ, ਤੇ ਜੇ ਪੰਜ ਸੌ ਕਮਾਇਆ ਤੇ ਪੰਜਾਹ ਕੱਢ ਦੇ, ਪੰਜਾਹ ਕੱਢ ਦੇ। ਤੁਹਾਡੇ ਘਰ ਦੇ ਵਿੱਚ ਜਿੱਥੋਂ ਵੀ ਮਾਇਆ ਆਵੇ, ਜਿੱਥੋਂ ਵੀ ਖਰਚਣ ਵਾਸਤੇ ਆਈ ਨਾ, ਪਹਿਲੇ ਉਹਦਾ daswandh ਕੱਢਿਆ ਕਰੋ, ਪਹਿਲੇ daswandh ਕੱਢਿਆ ਕਰੋ। ਦਸਵਾਂ ਹਿੱਸਾ ਕੱਢ ਕੇ ਫਿਰ ਉਹਨੂੰ ਵਰਤਿਆ ਕਰੋ, ਉਹ ਅੰਮ੍ਰਿਤ ਹੈ, ਉਹ ਅੰਮ੍ਰਿਤ ਹੈ ਸਾਧ ਸੰਗਤ ਜੀ।